ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ ਇਹਦੇ ਵਿੱਚ ਮਾਨਜੋਗ ਡੀਆਰਪੀ ਪੰਜਾਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਐਸਐਸਪੀ ਗੁਰਦਾਸਪੁਰ ਸ਼੍ਰੀ ਦਿੱਤੇ ਐ ਅਤੇ ਉਹਨਾਂ ਦੀ ਸਾਰੀ ਟੀਮ ਦੇ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਅੱਜ ਕੋਆਰਡੀਨੇਟਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਚਾਰਾਂ ਸਰਵਿਸਰਾਂ ਦੇ ਵਿੱਚ ਇਹ ਆਪਰੇਸ਼ਨ ਅਲੱਗ-ਅਲੱਗ ਚਲਾਇਆ ਜਾ ਰਿਹਾ ਜਿੱਥੇ ਅੱਜ ਅਸੀਂ ਇੱਥੇ ਖੜੇ ਆਏ ਇਹ ਥਾਰਾ ਸਿਟੀ ਦੇ ਵਿੱਚ ਇਸਲਾਮਾਬਾਦ ਏਰੀਆ ਹੈ ਇੱਥੇ ਕੋਆਰਡੀਨੇਟਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਜਿਹਦੀ ਅਸੀਂ ਸਾਰੇ ਸੁਪਰਵੀਜ਼ਨ ਕਰ ਰਹੇ ਹਾਂ ਇਸ ਪੂਰੇ ਮੁਹਿੰਮ ਦੇ ਤਹਿਤ ਹੁ ਤਾ 100 ਦੇ ਆਸ-પાસ ਐਫ ਆਈ ਆਰs ਟੋਟਲ ਦਰਜ ਹੋਈਆਂ ਜਿਹਦੇ ਵਿੱਚ ਕਰੀਬ 400 ਦੇ ਕਰੀਬ ਜਿਹੜੇ ਸੰਗਲਰਸ ਜਾਂ ਪੈਡਲਰਸ ਨੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਅਪਰੋਕਸੀਮੇਟਲੀ 6 ਕਿਲੋ ਹੈਰੋਇਨ ਔਰ ਕੁਝ ਬਾਕੀ ਹਕੀਮ ਔਰ ਵੈਪਨਸ ਵੀ 25 ਦੇ ਕਰੀਬ ਵੈਪਨਸ ਜਿਹੜੇ ਉਹ ਇਸ ਮੁਹਿੰਮ ਦੇ ਦੌਰਾਨ ਰਿਕਵਰ ਕੀਤੇ ਗਏ ਇਸ ਤੋਂ ਇਲਾਵਾ 200 ਦੇ ਕਰੀਬ ਜਿਹੜੇ ਬੱਚੇ ਡਰੱਗਸ ਦੇ ਵਿੱਚ ਗ੍ਰਸ ਹੋਏ ਹੋਏ ਸੀਗੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਭੇਜਿਆ ਗਿਆ ਡਿਸਟ੍ਰਿਕਟ ਪੁਲਿਸ ਦੇ ਵੱਲੋਂ ਜਿਹੜੇ ਉੱਥੇ ਇਲਾਜ ਦੇ ਅਧੀਨ ਨੇ ਐਂਡ ਉਮੀਦ ਹੈ ਕਿ ਉਹ ਆਪਣਾ ਇਲਾਜ ਕਰਵਾ ਕੇ ਦੁਬਾਰਾ ਨੋਰਮਲ ਲਾਈਫ ਦੇ ਵਿੱਚ ਵਾਪਸ ਆਉਣਗੇ ਇਸ ਤੋਂ ਆਪਣਾ ਬਾਰਡਰ ਏਰੀਆ ਹੈਗਾ ਬਾਰਡਰ ਏਰੀਆ ਜਿਹੜੇ ਨੌਂਚ ਬਣ ਹੈਗੇ ਨੇ ਜ਼ਿਆਦਾਤਰ ਉਹ ਜਿਹੜੇ ਬਹੁਤ ਤਸਕਰ ਵੀ ਆ ਗਏ ਉਹ ਆਪਣੇ ਗੁਮਰਾ ਕਰ ਲੈਂਦੇ ਆ ਅਗਲੇ ਉਧਰ ਤੋਂ ਕੋਈ ਨਹੀਂ ਸੀ ਇਹ ਉਹੀ ਅਵੇਰਨੈਸ ਵੀ ਨਾਲ ਨਾਲ ਹੀ ਹੈ ਜੀ ਇਹ ਮਤਲਬ ਗਵਰਨਮੈਂਟ ਆਫ ਪੰਜਾਬ ਵੱਲੋਂ ਐਂਡ ਡੀਜੀਪੀ ਸਾਹਿਬ ਵੱਲੋਂ ਜਿਹੜੇ ਖਾਸ ਤੌਰ ਤੇ ਇਨਸਟਰਕਸ਼ਨਸ ਨੇ ਵੀ ਜਿਹੜੇ ਕੰਜ਼ਿਊਮਰਸ ਨੇ ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕਰਕੇ ਉਹਨਾਂ ਨੂੰ ਡੀਡਿਕਸ਼ਨ ਉਹਨਾਂ ਦੇ ਕਰਵਾਉਣ ਪਹਿਲ ਦੇ ਅਧਾਰ ਤੇ ਉਹਨਾਂ ਦੀ ਡੀਡਿਕਸ਼ਨ ਕਰवानी ਹੈ ਤਾਂ ਕਿ ਉਹ ਇਹ ਸਾਰੇ ਨਸ਼ਿਆਂ ਨੂੰ ਛੱਡ ਕੇ ਦੁਬਾਰਾ ਇੱਕ ਨਾਰਮਲ ਜ਼ਿੰਦਗੀ ਜਿਹੜੀ ਉਹ ਜੀਣੇ ਸਟਾਰਟ ਕਰਨ। ਕੋਈ ਖਾਸ ਗੱਲ ਕਿੜ ਕਿਤੀ ਨਹੀਂ ਗੁਰਦਾਸਪੁਰ ਦੇ ਜਿਹੜੇ ਵਿੱਚ ਫਿਰ ਸਾਰੇ ਸਰੋਡਰਾਂ ਦੇ ਵਿੱਚ ਜਿਹੜੇ ਜਿਹੜੇ ਵੀ ਏਰੀਆਜ਼ ਨੇ ਜਿੱਥੇ ਕੋਈ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਵੀ ਡਰੱਗਸ ਵਿਕਦੇ ਰਹੇ ਜਾਂ ਸਮੱਗਲਰਸ ਜਿਹੜੇ ਉੱਥੇ ਰਹਿੰਦੇ ਨੇ ਉਹਨਾਂ ਏਰੀਆਜ਼ ਦੇ ਵਿੱਚ ਇੱਕ ਕੋਆਰਡੀਨੇਟਡ ਸਰਪ੍ਰੀਸ਼ਨ ਚਲਾਇਆ ਜਾ ਰਿਹਾ ਇੱਥੇ ਅੱਜ ਕੱడే ਅਸੀਂ ਇੱਥੇ ਹੁਣ ਕੋਆਰਡੀਨੇਟਡ ਸਰਪ੍ਰੀਸ਼ਨ ਚੱਲ ਰਿਹਾ ਹੈ ਆਲਰੇਡੀ ਅਸੀਂ ਜਾ ਕੇ ਉਹਦੀ ਹੁਣ ਸੁਪਰਵੀਜ਼ਨ ਕਰਾਂਗੇ ਥੈਂਕ ਯੂ